ਲੱਕ ਦਰਦ, ਡਿਸਕ ਬਲਜ ਲੰਬਰ ਲੈਵਲ ਤੇ L one, L two, L three, L four, L five level ਤੇ ਤੁਹਾਡੇ ਡਿਸਕ ਬਲਜ ਹੋ ਜਾਵੇ, ਡਿਸਕ ਨਿਕਲ ਕੇ ਬਾਹਰ ਆ ਜਾਵੇ, ਤੁਹਾਡੇ ਲੱਕ 'ਚ ਦਰਦ ਔਰ ਲੱਤ 'ਚ ਦਰਦ ਜਾ ਰਿਹਾ ਹੈ ਔਰ ਜਦੋਂ ਇਹ ਦਰਦ ਹੋਏਗਾ, ਪੇਸ਼ੈਂਟ ਤੁਹਾਡੇ ਕੋਲੇ ਇਦਾਂ ਚੱਲ ਕੇ ਆਏਗਾ। ਇਸ ਦੇ ਵਿੱਚ ਪਤਾ ਲੱਗਦਾ ਵੀ ਇੱਥੇ ਦਰਦ ਹੋ ਰਿਹਾ ਹੈ। ਸੋ ਇਸ ਨੂੰ ਠੀਕ ਕਰਨ ਲਈ ਕਿਹੜੀਆਂ ਕਸਰਤਾਂ ਕਰਨੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਕਰਕੇ ਦਿਖਾਵਾਂਗੇ। ਗਲਤ ਕਸਰਤ, ਗਲਤ ਦਵਾਈ ਦਰਦ ਨੂੰ ਉੱਥੇ ਹੀ ਰੋਕ ਕੇ ਰੱਖਦੀ ਹੈ। ਸੋ ਹਮੇਸ਼ਾ ਸਹੀ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅਗਰ ਤੁਹਾਡੇ ਡਿਸਕ ਬਲਜ ਹੈ, ਕਿਤੇ ਵੀ ਟਵਿਸਟ ਵਾਲੀ ਮੂਵਮੈਂਟ ਨਾ ਕਰੋ, ਇਸ ਨਾਲ ਦਰਦ ਦਾ ਲੈਵਲ ਵੱਧ ਜਾਂਦਾ ਹੈ। ਸਭ ਤੋਂ ਪਹਿਲਾਂ ਤੁਸੀਂ ਲੱਕ ਤੇ ਇਸ ਜਗ੍ਹਾ ਤੇ ਦਸ ਤੋਂ ਪੰਦਰਾਂ ਮਿੰਟ ਸੇਕ ਦਿਓ। ਉਸ ਤੋਂ ਬਾਅਦ ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰੋ ਸਵੇਰੇ ਸ਼ਾਮ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਕਸਰਤ ਕੀ ਕਰਾਂਗੇ? ਆਪਾਂ ਬੈੱਡ ਤੇ ਮੁੱਧੇ ਪੈ ਜਾਣਾ ਔਰ ਹਾਫ ਕੋਬਰਾ ਕਰਾਂਗੇ। ਦੋਨੇ ਹੱਥ ਨੇ ਜਿਹੜੇ, ਇਹ ਹੱਥ ਤੁਹਾਡੇ ਮੋਢਿਆਂ ਦੇ ਥੱਲੇ ਆ ਜਾਣਗੇ ਔਰ ਆਪਾਂ ਕੂਹਣੀਆਂ ਪਿੱਛੇ ਨੂੰ ਰਹਿਣਗੀਆਂ, ਦੇਖੋ, ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਨੂੰ ਦਸ ਵਾਰੀ ਕਰਨਾ, ਸਵੇਰੇ ਸ਼ਾਮ ਕਰਨਾ। ਇਹ ਕਸਰਤ ਕਰਨ ਨਾਲ ਕੀ ਹੋਏਗਾ? ਲੱਕ ਤੇ ਇਸ ਜਗ੍ਹਾ ਤੇ ਪ੍ਰੈਸ਼ਰ ਘਟੇਗਾ ਔਰ ਤੁਹਾਡੇ ਦਰਦ ਦਾ ਲੈਵਲ ਘਟਣਾ ਸ਼ੁਰੂ ਹੋ ਜਾਏਗਾ। ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਤੁਸੀਂ ਕੀ ਕਰੋਗੇ? ਬੈੱਡ ਤੋਂ ਉੱਠ ਜਾਓਗੇ, ਸਟੈਂਡਿੰਗ ਦੇ ਵਿੱਚ ਐਕਸਟੈਂਸ਼ਨ ਕਰਾਂਗੇ। ਦੋਨੇ ਹੱਥ ਇੱਥੇ ਰੱਖ ਲੈਣੇ ਆ ਔਰ ਆਪਾਂ ਪਿੱਛੇ ਨੂੰ ਜਾਵਾਂਗੇ। ਇੱਥੇ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਦੇ ਵੀ ਗਿਣ ਕੇ ਪੰਜ ਸੈਟ ਸਵੇਰੇ, ਪੰਜ ਸੈਟ ਸ਼ਾਮ ਨੂੰ, ਦਿਨ ਦੇ ਵਿੱਚ ਦੋ ਵਾਰ ਕਰਨੀ ਆ। ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਫਿਰ ਬੈੱਡ ਤੇ ਆ ਜਾਓਗੇ ਔਰ ਹੈਮਸਟ੍ਰਿੰਗ ਇਸ ਮਸਲ ਨੂੰ ਸਟ੍ਰੈਚ ਕਰਾਂਗੇ। ਇਦਾਂ ਬੈਠ ਕੇ ਇੱਕ ਲੱਤ ਨੀਚੇ ਲਮਕਾ ਦੇਣੀ ਹੈ ਔਰ ਪੈਰ ਅੰਦਰ ਮੋੜ ਕੇ ਅੰਗੂਠੇ ਨੂੰ ਟੱਚ ਕਰਨ ਦੀ ਕੋਸ਼ਿਸ਼, ਇਸ ਜਗ੍ਹਾ ਤੇ ਖਿੱਚ ਪਏਗੀ। ਦੂਸਰੇ ਹੱਥ ਨਾਲ ਗੋਡੇ ਨੂੰ ਦੱਬ ਲੈਣਾ ਔਰ ਇਦਾਂ ਆਪਾਂ ਅੱਗੇ ਨੂੰ ਜਾਣਾ ਤਾਂ ਕਿ ਇਸ ਜਗ੍ਹਾ ਤੇ ਸਟ੍ਰੈਚ ਰਹੇ। ਇੱਥੇ ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਪੰਜ ਪੰਜ ਸੈਟ ਦੋਨੋਂ ਸਾਈਡ ਲਾਉਣੇ, ਸਵੇਰੇ ਸ਼ਾਮ ਲਾਉਣੇ। ਆਖਰੀ ਕਸਰਤ ਕੀ ਹੋਏਗੀ? ਇਦਾਂ ਪੈ ਜਾਂਗੇ ਔਰ ਦੋਨੋਂ ਗੋਡੇ ਮੋੜ ਕੇ ਆਪਾਂ ਲੱਕ ਨੂੰ ਹਵਾ 'ਚ ਚੱਕ ਦੇਣਾ ਜਿੰਨਾ ਚੱਕ ਸਕਦੇ ਹੋ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, then relax. ਇਸ ਦੇ ਵੀ ਪੰਜ ਸੈਟ ਸਵੇਰੇ, ਪੰਜ ਸੈਟ ਸ਼ਾਮ। ਇਹ ਹੋ ਗਈਆਂ ਤੁਹਾਡੀਆਂ ਡਿਸਕ ਬਲਜ ਦੀਆਂ ਕਸਰਤਾਂ। ਆਸਾਨ ਕਸਰਤਾਂ ਕਰੋ, ਨਾਲ ਸੇਕ ਦਿਓ। ਤੁਸੀਂ ਡਿਸਕ ਬਲਜ ਨੂੰ ਆਪਣੇ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।